ਹਾਂਜੀ, ਇਸ ਮੈਚ ਦਾ ਜਿਹੜਾ ਰਜਿਲਟ ਆਪਾਂ ਤੁਹਾਡੇ ਨਾਲ ਸਾਂਝਾ ਕਰਦੇ ਆਂ।
ਮੇਰੇ ਹਿਸਾਬ ਨਾਲ ਉਹੀ ਆ।
ਸ਼ਹੀਦ ਭਗਤ ਸਿੰਘ ਕਬੱਡੀ ਅਕੈਡਮੀ ਸਰਹਾਲਾ ਰਣੂਆਂ ਦੀ ਟੀਮ ਦੇ ਪੁਆਇੰਟ ਰਹੇ ਆ 28 ਤੇ ਪਿੰਦਰ ਥਾਂਦੀ ਕਬੱਡੀ ਕਲੱਬ ਅਮਰੀਕਾ ਦੀ ਟੀਮ ਦੇ ਪੁਆਇੰਟ ਰਹੇ ਆ 32.5। ਪਿੰਦਰ ਥਾਂਦੀ ਕਬੱਡੀ ਕਲੱਬ ਅਮਰੀਕਾ ਫਸਟ ਤੇ ਸ਼ਹੀਦ ਭਗਤ ਸਿੰਘ ਕਬੱਡੀ ਕਲੱਬ ਸਰਹਾਲਾ ਰਣੂਆਂ ਅੱਜ ਦੇ ਕਬੱਡੀ ਕੱਪ ਦੀ ਜਿਹੜੀ ਉਹ ਸੈਕੰਡ ਟੀਮ ਰਹੀ ਹੈ। ਅੱਜ ਦੇ ਇਸ ਕਬੱਡੀ ਕੱਪ ਦਾ ਬੈਸਟ ਰੇਡਰ
ਵੀ ਉਹੀ ਸੀਗਾ, LCD ਜਿੱਤਿਆ ਰਾਤੀ ਬੋਲ।
ਅੱਜ ਦੇ ਇਸ ਕਬੱਡੀ ਕੱਪ ਦੇ ਵਿੱਚ 13 ਕਬੱਡੀਆਂ ਪਾ ਕੇ 12 ਅੰਕ ਹਾਸਲ ਕਰਨ ਵਾਲਾ ਗੁਲਜ਼ਾਰੀ ਕਹਿੰਦੇ ਚੱਕ ਸਿਕੰਦਰ ਪਿੰਡ ਵਾਲਾ, ਉਹਦੇ ਨਾਲ ਸੱਤੀ ਨੇ ਕਹਿੰਦੇ 14 ਕਬੱਡੀਆਂ ਪਾਈਆਂ ਤੇ 13 ਅੰਕ ਹਾਸਲ ਕੀਤੇ ਹੈ। ਇਸ ਕਰਕੇ ਸੱਤੀ ਜਰਗੜੀ ਜਿਹੜਾ ਅੱਜ ਦੇ ਇਸ ਕਬੱਡੀ ਕੱਪ ਦਾ ਬੈਸਟ ਰੇਡਰ ਰਿਹਾ ਹੈ। ਸੱਤੀ ਨੇ 14 ਚੋਂ 13 ਲਏ ਹੈ ਤੇ ਗੁਲਜ਼ਾਰੀ ਨੇ 13 ਚੋਂ 12 ਲਏ ਹੈ। ਇਸ ਕਰਕੇ ਜਿਹੜਾ ਸੱਤੀ ਜਰਗੜੀ ਅੱਜ ਦੇ ਇਸ ਕਬੱਡੀ ਕੱਪ ਦਾ ਬੈਸਟ ਰੇਡਰ ਐਲਾਨਿਆ ਗਿਆ ਹੈ।
ਗੈਵੀ ਸਾਡਾ ਵੀਰ ਅਮਰੀਕਾ ਤੋਂ, ਬਹੁਤ ਵੱਡਾ ਮਾਣ 1000 ਦਾ ਪੰਜਾਬੀ ਵੱਲੋਂ ਦਾ ਕੀਤਾ ਹੈ।
ਤੇਲੂ ਵੀਰ, ਅੱਧਾ ਮਿੰਟ ਦੇ ਦੀ ਵੀਰੇ। 14 ਟੱਚ ਤੇ ਪੰਜ ਜੱਫੇ। ਕਿਹੜਾ ਜਾਫੀ ਰਿਹਾ ਹੈ? ਇਹ ਜੱਗਾ ਏ ਅਲਗੋਂ ਕੋਠੀ ਵਾਲਾ, ਜਿਸ ਨੌਜਵਾਨ ਨੇ 14 ਟੱਚ ਲੈ ਕੇ ਪੰਜ ਜੱਫੇ ਲਾਏ ਹੈ ਤੇ ਅੱਜ ਦਾ ਬੈਸਟ ਸਟਾਪਰ ਬਣਿਆ ਜੱਗਾ ਅਲਗੋਂ ਕੋਠੀ।